ਚਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅਸੀਂ ਉਸ ਸਮੇਂ ਦੀ ਗੱਲ ਕਰਨ ਲੱਗੇ ਆਂ ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਸੋਭਾ ਸੁਣ ਕੇ ਭਾਈ ਲਹਿਣਾ ਗੁਰੂ ਨਾਨਕ ਦੇਵ ਮਹਾਰਾਜ ਦੇ ਦਰ ਤੇ ਆਇਆ ਅਤੇ ਗੁਰੂ ਨਾਨਕ ਦੇਵ ਮਹਾਰਾਜ ਨੂੰ ਮਿਲ ਕੇ ਬੜਾ ਹੀ ਖੁਸ਼ ਤੇ ਪ੍ਰਸੰਨ ਹੋਇਆ। ਗੁਰੂ ਨਾਨਕ ਦੇਵ ਮਹਾਰਾਜ ਦੇ ਬੜੀ ਦਰ ਦੀ ਸੇਵਾ ਕੀਤੀ ਅਤੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਿਹੜਾ ਮਨ ਸੀ, ਉਹਦੇ ਵਿੱਚ ਉਹ ਵਸ ਗਿਆ। ਗੁਰੂ ਨਾਨਕ ਦੇਵ ਮਹਾਰਾਜ ਨੇ ਭਾਈ ਲਹਿਣੇ ਦੀ ਸੇਵਾ ਤੋਂ ਖੁਸ਼ ਹੋ ਕੇ ਉਹਨੂੰ ਆਪਣੇ ਅੰਗ ਦੇ ਨਾਲ ਲਾ ਕੇ ਅੰਗਦ ਦੇਵ ਬਣਾ ਦਿੱਤਾ। ਉਸ ਸਮੇਂ ਦੀ ਕਵਿਤਾ ਹੈ, ਜਿਸ ਨੂੰ ਭਾਈ ਸਾਹਿਬ ਭਾਈ ਟਹਿਲ ਸਿੰਘ ਬਾਰਨ ਵਾਲਿਆਂ ਨੇ ਲਿਖਿਆ ਹੈ। ਭਾਈ ਸਾਹਿਬ ਭਾਈ ਸੁਖਦੇਵ ਸਿੰਘ ਗੋਬਿੰਦਪੁਰਾ, ਭਾਈ ਸਾਹਿਬ Bhai Mohinder Singh dargapur ਉਸ ਸਮੇਂ ਦੀ ਕਵਿਤਾ ਨੂੰ ਇਸ ਤਰ੍ਹਾਂ ਪੇਸ਼ ਕਰਦੇ ਨੇ ਜੀ।
ਦੂਜੇ ਜੇ ਗੁਰੂ ਨਾਨਕ ਜੀ ਦਾ ਹੋਇਆ ਅਵਤਾਰ ਜੀ, ਆਏ ਨੇ ਲਾਹੁਣ ਵਾਸਤੇ ਧਰਤੀ ਦਾ ਭਾਰ ਜੀ। ਲੱਗੇ ਨੇ ਸੇਵਕ ਮਾਵਣ ਨਾਨਕ ਦੇ ਦੁਆਰ ਜੀ। ਨਾਨਕ ਦੇ ਹੁਕਮਾਂ ਦੇ ਉੱਤੇ ਜਾਂਦੇ ਬਲਿਹਾਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ। ਸਤਿਗੁਰ ਦੀ ਕਿਰਪਾ ਹੋ ਗਈ।
ਉਹ ਨਾਨਕ ਦੀ ਬਾਣੀ ਸੁਣ ਕੇ ਕੀਤਾ ਸੀ ਸੰਗ ਜਦੋਂ, ਸੇਵਾ ਕਮਾਉਣ ਵਾਸਤੇ ਚੜ੍ਹਿਆ ਸੀ ਰੰਗ ਜਦੋਂ। ਨਾਨਕ ਨੇ ਅੰਗਦ ਕਰਤਾ ਲਾਗੇ ਸੀ ਅੰਗ ਜਦੋਂ, ਜਨਮਾਂ ਦੇ ਪਾਪ ਉਤਰ ਗਏ ਸਾਰੇ ਦੇ ਸਾਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ, ਸਤਿਗੁਰ ਦੀ ਕਿਰਪਾ ਹੋ ਗਈ।
ਪੁੱਤਰਾਂ ਤੋਂ ਪਿਆਰਾ ਸਮਝਿਆ ਨਾਨਕ ਨੇ ਲਹਿਣੇ ਨੂੰ, ਨਾਨਕ ਦਾ ਬਚਨ ਪੁਗਾਇਆ ਮੰਨਿਆ ਸੀ ਕਹਿਣੇ ਨੂੰ। ਸਤਿਗੁਰ ਦੇ ਅਰਪਣ ਕਰਤਾ ਜੀਵਨ ਦੇ ਗਹਿਣੇ ਨੂੰ, ਕੀਤੀ ਸੀ ਕਠਿਨ ਕਮਾਈ ਬਚਨ ਨਾ ਟਾਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ, ਸਤਿਗੁਰ ਦੀ ਮਿਹਰ ਹੋ ਗਈ।
ਉਹ ਸੋਨਾ ਸੀ ਬਣ ਗਿਆ ਘੜ ਕੇ ਵਿੱਚ ਕੋਠਾਲੀ ਦੇ, ਹਿਰਦੇ ਸੀ ਵਿੱਚ ਸਮਾ ਗਿਆ ਦੁਨੀਆ ਦੇ ਬਾਲੀ ਦੇ। ਝੋਲੀ ਵਿੱਚ ਭਿਖਿਆ ਪੈ ਗਈ ਦਰ ਤੋਂ ਸਵਾਲੀ ਦੇ। ਡੁੱਬਦੇ ਨੂੰ ਮਿਲ ਗਏ ਆਖਰ ਕਾਰੀ ਸਹਾਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ, ਹੋ ਗਈ ਹੈ ਨਜ਼ਰ ਮਿਹਰ ਦੀ।
ਸੀਨੇ ਦੇ ਨਾਲ ਲਾ ਲਿਆ ਬੁੱਕਲ ਵਿੱਚ ਲੈ ਕੇ ਤੇ, ਪੱਕ ਗਿਆ ਸੀ ਵਾਂਗ ਸੁਰਾਹੀ ਆਵੀ ਵਿੱਚ ਪੈ ਕੇ ਤੇ। ਗੱਦੀ ਦਾ ਵਾਰਸ ਕਰਤਾ ਅੰਗਦ ਗੁਰ ਕਹਿ ਕੇ ਤੇ ਆਪਣੀ ਹੀ ਜੋਤ ਬਖਸ਼ਤੀ ਹੋਏ ਉਜਿਆਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ, ਜੁਗਾਂ ਤੱਕ ਨਾਮ ਰਹੂਗਾ।
ਸੇਵਾ ਤੋਂ ਮੇਵਾ ਮਿਲਦਾ ਹੈ, ਦੇਖੋ ਕੋਈ ਕਰਕੇ ਤੇ, ਮਿਲਦਾ ਹੈ ਜੀਵਨ ਪਿੱਛੋਂ ਜਿਉਂਦੇ ਜੀ ਮਰ ਕੇ ਤੇ, ਮਿਲਦਾ ਹੈ ਫੇਰ ਕਿਨਾਰਾ ਸਾਗਰ ਨੂੰ ਤਰ ਕੇ ਤੇ, ਲੱਖਾਂ ਹੀ ਡੁੱਬਦੇ ਪਾਪੀ ਨਾਨਕ ਗੁਰ ਤਾਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ, ਸੇਵਕ ਦੀ ਸੇਵਾ ਤਰ ਗਈ।
ਹੋ ਟਹਿਲ ਖਰੌੜ ਖੜ ਗਿਆ ਦੋਵੇਂ ਹੱਥ ਜੋੜ ਕੇ, ਨਾਨਕ ਦੇ ਚਰਨਾਂ ਦੇ ਵਿੱਚ ਸੁਰਤੀ ਨੂੰ ਮੋੜ ਕੇ, ਦੁਨੀਆਦਾਰੀ ਦੇ ਸਾਰੇ ਬੰਧਨ ਜੋ ਤੋੜ ਕੇ, ਮਹਿੰਦਰ ਸੁਖਦੇਵ ਕਵੀਸਰ ਗਾਉਂਦੇ ਸੁਰ ਧਾਰੇ ਨੇ। ਲਹਿਣੇ ਤੋਂ ਅੰਗਦ ਕਰਤਾ ਨਾਨਕ ਗੁਰ ਪਿਆਰੇ ਨੇ, ਸੰਗਤ ਵਿੱਚ ਖੁਸ਼ੀਆਂ ਹੋਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।